ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਸੁੰਨੀ ਗਲੀ ਦੇ ਵਿੱਚ ਮੋਟਰਸਾਈਕਲ ਤੇ ਮੁੰਡੇ ਨੂੰ ਗੇੜੇ ਮਾਰਦੇ ਦੇਖ ਰਹੇ ਹੋ। ਇਹ ਹੈ 55 ਸਾਲਾ ਮਹਿਲਾ ਦਾ ਆਸ਼ਿਕ, ਜੋ ਕਿ ਆਪਣੀ ਮਹਿਲਾ ਪ੍ਰੇਮਿਕ ਨੂੰ ਮਿਲਣ ਗਿਆ ਤੇ ਜਾ ਕੇ ਘਰ ਦੇ ਵਿੱਚ ਕੁਝ ਅਜਿਹਾ ਕਰ ਦਿੱਤਾ ਜਿਸ ਨੂੰ ਸੁਣ ਕੇ ਲੋਕਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੋਗਾ ਦੇ ਕਸਬਾ ਜੀਤਵਾਲਾ ਦੇ ਵਿੱਚ 55 ਸਾਲਾ ਔਰਤ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ। ਮ੍ਰਿਤਕ ਦੇ ਪੁੱਤਰ ਸੰਦੀਪ ਸਿੰਘ ਨੇ ਦੱਸਿਆ ਕਿ ਉਸ ਦੀ ਮਾਤਾ ਪਿਛਲੇ 6 ਸਾਲਾਂ ਤੋਂ ਪਿੰਡ ਅਜੀਤਵਾਲ ਵਿਖੇ ਇਕੱਲੀ ਰਹਿੰਦੀ ਹੈ। ਉਸ ਦੇ ਪਿੰਡ ਰੋਡੇ ਦੇ ਰਹਿਣ ਵਾਲੇ ਮਣੀ ਨਾਮਕ ਵਿਅਕਤੀ ਦੇ ਨਾਲ ਪਿਛਲੇ 2 ਸਾਲਾਂ ਤੋਂ ਨਾਜਾਇਜ਼ ਸੰਬੰਧ ਨੇ। ਮਕਾਨ ਮਾਲਕ ਨੇ ਸਾਨੂੰ ਦੱਸਿਆ ਸੀ ਕਿ ਤੁਹਾਡੀ ਮਾਂ ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ।
ਸੰਦੀਪ ਸਿੰਘ ਜੀ।
ਸੰਦੀਪ ਸਿੰਘ ਕੀ ਕੰਮ ਕਰਦੇ ਨੇ?
ਰਾਜਗੀਰੀ ਦੇ ਜੀ।
ਜਿਹਨਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਨੂੰ?
ਮੰਮੀ ਹੈ ਜੀ।
ਕਿਵੇਂ ਮੌਤ ਹੋਈ ਉਹਨਾਂ ਦੀ?
ਇਹ ਕੁੱਟਮਾਰ ਕਹਿੰਦੇ ਉੱਥੇ ਦੱਸਿਆ ਸੀਗਾ, ਜਿਹਨਾਂ ਦੇ ਕੋਲੇ ਰਹਿੰਦੇ ਸੀਗੇ ਬੰਦੇ, ਉਹਨਾਂ ਨੇ ਦੱਸਿਆ ਵਾ।
ਕਿੱਥੇ ਰਹਿੰਦੇ ਸੀਗੇ?
ਜੀਤਵਾਲ ਜੀ।
ਇਕੱਲੇ ਹੀ ਰਹਿੰਦੇ ਸੀਗੇ?
ਹਾਂਜੀ, ਇਕੱਲੇ ਹੀ ਰਹਿੰਦੇ ਜੀ।
ਕਿੰਨੀ ਦੇਰ ਤੋਂ?
ਹੋ ਗਏ 3-4 ਸਾਲ ਹੋ ਗਏ।
ਤੇ ਕੀ ਪਤਾ ਕੀ ਲੱਗਾ ਤੁਹਾਨੂੰ, ਕਿਵੇਂ ਮੌਤ ਹੋਈ?
ਹਾਲੇ ਤਾਂ ਜੀ ਕੁਛ ਪਤਾ ਨਹੀਂ ਲੱਗਿਆ। ਉੱਥੇ ਜਿਹੜੇ ਬੰਦੇ ਦੱਸਦੇ ਆ, ਉਹਨਾਂ ਨੇ ਇੱਕ ਜਨਾਨੀ ਦੱਸਦੀ, ਉਹ ਕਹਿੰਦੀ ਵੀ ਮੁੰਡਾ ਆਇਆ ਸੀ ਮਨੀ ਨਾਂ ਉਹਦਾ, ਉਹ ਕੁੱਟਮਾਰ ਕੀਤੀ ਉਹਨੇ ਬਸ।
ਮਣੀ ਕੀ ਲੱਗਦਾ ਜਨਾਬ?
ਹੁਣ ਤੁਹਾਨੂੰ ਪਤਾ ਹੀ ਇਹ ਗੱਲ ਆ, ਜਨਾਨੀ ਕੋਲ ਕਿਹੜਾ ਬੰਦਾ ਰਹਿੰਦਾ ਹੁੰਦਾ।
ਅਜੀਤਵਾਲਾ ਥਾਣੇ ਦੇ ਏਐਸਆਈ ਸੁਰਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਥੇ ਇੱਕ ਔਰਤ ਦੀ ਮੌਤ ਹੋ ਗਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜਾਂਚ ਕੀਤੀ ਜਾ ਰਹੀ ਹੈ।
ਇਹ ਸਰ ਹਰਪਾਲ ਕੌਰ ਲੇਡੀ ਹੈ ਜੀ, ਇਹਦੇ ਵਾਈਫ ਘਰ ਇਹਦਾ ਨਾਂ ਹੈਗਾ ਜਗਤਾਰ ਸਿੰਘ ਤੇ ਬੁੱਗੀਪੁਰੇ ਸ਼ਾਦੀਸ਼ੁਦਾ ਜੀ। ਇਹ ਆਪਦੇ ਘਰ ਵਾਲੇ ਨਾਲ 15-20 ਸਾਲ ਤੋਂ, 15 ਸਾਲ ਤੋਂ ਕਰੀਬ ਇਹ ਅਲੱਗ ਰਹਿੰਦੀ ਸੀਗੀ। ਘਰੇ ਲੜਾਈ ਝਗੜਾ ਹੋਣ ਕਰਕੇ ਇਹ ਜੀਤਵਾਲ ਰਹਿੰਦੀ ਸੀ ਕਿਸੇ ਮਕਾਨ ਦੇ ਵਿੱਚ ਕਿਰਾਏ ਤੇ ਜੀ। ਉੱਥੇ ਦੇ ਕਿਸੇ ਮੁੰਡੇ ਮਣੀ ਮਣੀ ਨਾਂ ਦਾ ਮੁੰਡਾ ਕੋਈ ਰੋਡੇ ਰੋਡੇ ਪਿੰਡ ਦਾ, ਉਹਦੇ ਨਾਲ ਕੋਈ ਨਜਾਇਜ਼ ਸੰਬੰਧ ਇਹਦੇ ਹੋ ਗਏ ਜੀ। ਉਹਦੇ ਨਾਲ ਉਹ ਰਾਤ ਕੱਲ੍ਹ ਜਿਹੜਾ ਮੁੰਡਾ ਸ਼ਾਮਾਂ ਨੂੰ ਇਹਦੇ ਕੋਲੇ ਅੱਠ, ਪੌਣੇ ਕੁ ਅੱਠ, 8 ਵਜੇ ਆਇਆ ਸੀਗਾ ਇੱਥੇ ਘਰੇ ਤੇ ਉਹ ਜਿਹੜਾ ਕਿ ਰਾਤ ਇਹਦੇ ਕੋਲੇ ਰਿਹਾ ਜੀ। ਸਵੇਰੇ ਫਿਰ ਰਾਤ ਨੂੰ ਸਵੇਰੇ ਜਾ ਕੇ ਦੇਖਿਆ ਤੇ ਇਹਦਾ ਮਰਡਰ ਹੋਇਆ ਪਿਆ ਸੀਗਾ ਤੇ ਉਹ ਮੁੰਡਾ ਜਿਹੜਾ ਮੌਕੇ ਤੋਂ ਚਲਾ ਗਿਆ ਜੀ।
ਮੁੰਡੇ ਦੇ ਮਾਰੇ ਕੀ ਕਾਰਨ ਕੀ ਹੈ?
ਨਹੀਂ, ਦੇਖੋ ਕਾਰਵਾਈ ਚੱਲ ਰਹੀ ਹੈ ਜੀ, ਮਾਰ ਰਿਹਾ ਕੋਈ ਸਾਹਮਣੇ ਨਹੀਂ ਆਇਆ, ਕੀ ਮਾਰਿਆ, ਕੀ ਵਜ੍ਹਾ, ਕੀ ਨਹੀਂ, ਇਹ ਗੱਲ ਕੋਈ ਸਾਹਮਣੇ ਨਹੀਂ ਆਈ ਜੀ।
ਕੁਝ ਕਾਰਨ ਪਤਾ ਲੱਗਾ ਕਿ ਕਿਉਂ ਮਾਰਿਆ?
ਮਕਾਰ ਫਿਰ ਕੋਈ ਨਹੀਂ ਪਤਾ ਲੱਗਿਆ, ਕਾਰਵਾਈ ਚੱਲ ਰਹੀ ਜੀ ਅੱਗੇ, ਜਿਹੋ ਜਿਹੀ ਕਾਰਵਾਈ ਜਿਵੇਂ ਸੂ ਗੱਲ ਕੋਈ ਸਾਹਮਣੇ ਆਊਗੀ ਉਹਦੇ ਮੁਤਾਬਕ ਕਾਰਵਾਈ ਹੋਊ।
ਮਾਰਿਆ ਕਿਹਨੇ ਜੀ?
ਇਹ ਮਣੀ ਤੇ ਸ਼ੱਕ ਕਰ ਰਹੇ, ਮਣੀ ਜਿਹੜਾ ਨਾਮ ਉਹਦੇ ਨਜਾਇਜ਼ ਸੰਬੰਧ ਸੀ ਮੁੰਡੇ ਦੇ ਰੋਟੀ ਪਿੰਡ ਦਾ।
ਇਹ ਰਾਤ ਉੱਥੇ ਘਰੇ ਆਇਆ ਸੀ?
ਉੱਥੇ ਘਰੇ ਆਇਆ ਸੀਗਾ ਅੱਜ।
ਅੱਗੇ ਵੀ ਆਉਂਦਾ ਜਾਂਦਾ ਸੀ?
ਅੱਗੇ ਵੀ ਆਉਂਦਾ ਜਾਂਦਾ ਸੀ ਜੀ।
ਕਿੰਨੀ ਦੇਰ ਤੋਂ ਸੰਬੰਧ ਸੀ ਉਹਨਾਂ ਨਾਲ?
ਇਹਦੇ ਸੰਬੰਧ ਸੀਗੇ ਜੀ ਸਾਲ ਡੇਢ ਸਾਲ ਤੋਂ ਦੱਸਣ ਮੁਤਾਬਕ ਜੀ।
ਇਹਦੇ ਬੱਚੇ ਕਿੰਨੇ?
ਤਿੰਨ ਬੱਚੇ ਸ਼ਾਦੀਸ਼ੁਦਾ ਜੀ ਇਹਦੇ।
ਮਨੀ ਕੰਮ ਕੀ ਕਰਦੇ?
ਮਣੀ ਫਿਲਹਾਲ ਤਾਂ ਜੀ ਚੱਲ ਰਹੀ ਹੈ ਤਫਤੀਸ਼, ਚੱਲ ਰਹੀ ਹੈ ਪੜਤਾਲ, ਅੱਗੇ ਜੋ ਹੋਊਗਾ ਜੇ ਉਹੋ ਜਿਹੀ ਕਾਰਵਾਈ ਕੀਤੀ ਜਾਊਗੀ।
ਮਣੀ ਦੀ ਉਮਰ ਕਿੰਨੀ ਹੈ ਜੀ?
ਇਹ ਤਾਂ ਹੁਣ ਪਤਾ ਲੱਗੂਗਾ ਜੀ, ਮੁੱਖ ਪੜਤਾਲ ਚੱਲ ਰਹੀ ਹੈ, ਬੰਦਾ ਅਰੈਸਟ ਕਰਾਂਗੇ ਜਾਂ ਜਦੋਂ ਫਿਰ ਹੀ ਪਤਾ ਲੱਗਣਾ ਜੀ ਕਿੰਨੀ ਉਮਰ ਕਿੰਨੀ।
ਹਰਪਾਲ ਕੌਰ ਦੀ ਉਮਰ ਪਤਾ ਲੱਗੀ?
ਹਾਂਜੀ, ਇਹਦੀ ਕਰੀਬ 50 ਸਾਲ ਦੇ ਕਰੀਬ ਹੈਗੀ ਹੈ ਜੀ। ਬੱਚੇ ਇਹਦੇ ਸ਼ਾਦੀਸ਼ੁਦਾ, ਤਿੰਨ ਬੱਚੇ ਇਹਦੇ।
ਕਿੰਨੀ ਦੇਰ ਤੋਂ ਸੰਬੰਧ ਸੀ ਉਹਦੇ ਨਾਲ?
ਇਹਦੇ ਸੀਗੇ ਜੀ ਸਾਲ ਡੇਢ ਦੋ ਸਾਲ ਤੋਂ ਜੀ।
ਤੇ ਪਤਾ ਲੱਗਿਆ ਮਾਰਿਆ ਕਿ?
ਇਹ ਨਹੀਂ ਕੁਛ ਨਹੀਂ, ਉਹਦੇ ਕੋਈ ਨਿਸ਼ਾਨ ਕੋਈ ਹੈ ਨਹੀਂਗਾ ਜੀ। ਉਹਦੇ ਮੱਥੇ ਤੇ ਸਿਰਫ ਹੈਗਾ, ਜਿਵੇਂ ਕੰਧ ਨਾਲ ਮਾੜਾ ਸਿਰ ਵੱਜਾ ਹੁੰਦਾ। ਉਹ ਤਾਂ ਪਤਾ ਨਹੀਂ ਕੀ ਮਾਰਾ ਜੀ, ਪੋਸਟਮਾਰਟਮ ਤੋਂ ਜੋ ਵੀ ਹੈ ਪਤਾ ਲੱਗੂਗਾ ਜੀ ਕੀ ਹੈ, ਕਾਹਦੇ ਨਾਲ ਹੋਈ ਹੈ।
ਕੀ ਕਾਰਵਾਈ ਕੀਤੀ ਜਾਵੇ ਤੁਹਾਡੇ ਵੱਲੋਂ?
ਕਾਰਵਾਈ ਸਾਡੇ ਵੱਲੋਂ ਕਦਮਾਂ ਦਰਜ ਕੀਤਾ ਜਾ ਰਿਹਾ ਜੀ, ਉਹ ਮਰਦ ਜਿਹੜੀ ਮ੍ਰਿਤਕ ਹੈ ਉਹਦੇ ਲੜਕੇ ਦੇ ਬਿਆਨ ਤੇ ਜੀ।
ਦੇਖਿਆ ਜਾਵੇ ਤਾਂ ਆਏ ਦਿਨ ਨਜਾਇਜ਼ ਸਬੰਧਾਂ ਦੇ ਕਾਰਨ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।